ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਦੇਵ ਸਿੰਘ ਆ, ਅੰਮ੍ਰਿਤਸਰ ਮੈਂ ਰਹਿੰਦਾ ਵਾਂ ਛੇਹਰਟੇ। ਮੈਨੂੰ 6 ਮਹੀਨੇ ਹੋ ਗਏ ਮੰਜੇ ਤੇ ਪਏ ਨੂੰ। ਮੇਰੀ ਮਦਦ ਪਹਿਲਾਂ ਕਿਸੇ ਨੇ ਨਹੀਂ ਕੀਤੀ ਤੇ ਕਿਰਪਾ ਕਰੋ ਵੀ ਮੇਰੇ ਪੈਸੇ ਧੇਲੇ ਤੇ ਚਲੋ ਮੈਨੂੰ ਨਹੀਂ ਚਾਹੀਦੇ, ਤੇ ਮੇਰਾ ਇਲਾਜ ਹੋ ਜੇ ਤੇ ਜਿਹੜਾ ਮੈਂ ਆਪਣੇ ਪੈਰਾਂ ਤੇ ਤੁਰ ਫਿਰ ਸਕਾਂ। ਘਰ ਦੀ ਮੇਰੀ ਕਰਦੀ ਆ ਕੰਮ ਧੰਦਾ, ਉਹ ਰੁਪਈਆ 3000 ਮਹੀਨੇ ਦਾ ਕਮਾਉਂਦੀ ਆ ਤੇ ਉਹਦੇ ਵਿੱਚੋਂ ਅਸੀਂ ਕਿਰਾਇਆ ਦਿੰਦੇ, ਉਹਦੇ ਵਿੱਚੋਂ ਅਸੀਂ ਦਵਾਈ ਬੂਟੀ, ਉਹਦੇ ਵਿੱਚੋਂ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, DHAN GURU RAMDAS ਜੀ ਦੀ ਨਗਰੀ ਅੰਮ੍ਰਿਤਸਰ ਵਿਖੇ ਗੁਰਸਿੱਖ ਪਰਿਵਾਰ ਸਰਦਾਰ ਸੁਖਦੇਵ ਸਿੰਘ ਜੀ, ਇੱਕ ਤੇ ਸ਼ਹੀਦੀ ਪਰਿਵਾਰ ਆਏ। ਇਹਨਾਂ ਦੇ ਭਰਾ ਜਿਹੜੇ ਆ ਉਹ ਸ਼ਹੀਦ ਹੋਏ ਸੀਗੇ। ਦੋਸਤੋ, ਇਹ ਵੀਰ 6 ਮਹੀਨੇ ਤੋਂ ਮੰਜੇ ਤੇ ਪਿਆ। ਬੱਚਾ ਇਹਨਾਂ ਦਾ ਸਿਰਫ ਇੱਕ ਬੇਟੀ ਆ। ਜਦੋਂ ਦੇ ਇਹ 6 ਮਹੀਨੇ ਤੋਂ ਮੰਜੇ ਤੇ ਪਏ ਆ, ਪਹਿਲਾਂ ਤਾਂ ਇਹ ਦਿਹਾੜੀ ਟੱਪਾ ਕਰਕੇ ਗੁਜ਼ਾਰਾ ਕਰਦੇ ਸੀ ਆਪਣੇ ਪਰਿਵਾਰ ਦਾ, ਤੇ ਹੁਣ ਮਾਤਾ ਜੀ ਆਪ ਲੋਕਾਂ ਦੇ ਘਰਾਂ 'ਚ ਕੰਮ ਕਰਕੇ 2-3 ਹਜ਼ਾਰ ਰੁਪਈਆ ਕਮਾ ਕੇ ਬੇਟੀ ਦੀ ਪੜ੍ਹਾਈ ਤੇ ਇਹਨਾਂ ਦਾ ਦਵਾਈ ਦਾਰੂ ਵੀ ਲਿਆ ਰਹੇ ਆ। ਬਹੁਤ ਲੋੜਵੰਦ ਪਰਿਵਾਰ ਆ ਦੋਸਤੋ। ਇੱਕ ਮਿੰਟ ਵਾਸਤੇ ਅਸੀਂ ਗੱਲ ਕਰਦੇ ਹਾਂ, ਤੁਸੀਂ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰਿਓ। ਹਾਂਜੀ ਅੰਕਲ ਜੀ, ਕੀ ਨਾਂ ਜੀ ਆਪ ਜੀ ਦਾ?
ਸੁਖਦੇਵ ਸਿੰਘ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਮੰਜੇ ਤੇ ਪਿਆਂ ਨੂੰ?
6 ਮਹੀਨੇ ਹੋ ਗਏ ਜੀ।
ਤੇ ਲੱਤ ਟੁੱਟ ਗਈ?
ਹਾਂਜੀ, ਹਾਂਜੀ, ਲੱਤ ਪਹਿਲਾਂ ਵੀ ਮੇਰੀ ਕਮਜ਼ੋਰ ਸੀ ਇਹ।
ਅੱਛਾ।
ਤੇ ਇਹ ਵੀ ਮੈਂ ਤੁਰਿਆ ਫਿਰਦਾ, ਪਰ ਉਦੋਂ ਟੁੱਟ ਗਈ, ਉਦੋਂ ਦਾ ਮੈਂ ਮੰਜੇ ਤੇ ਹਾਂ।
ਅੱਛਾ ਜੀ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਇਹਦੇ ਸਿਰ ਤੋਂ ਜੀ।
ਇਹ ਕੀ ਕਰਦੇ ਆ?
ਇਹ ਘਰਾਂ ਦਾ ਕੰਮ ਧੰਦਾ ਕਰਦੇ ਆ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਪੈਸੇ ਮਿਲ ਜਾਂਦੇ ਘਰਾਂ ਦੇ ਲੋਕਾਂ ਦੇ ਕੰਮਾਂ 'ਚੋਂ?
3000 ਰੁਪਈਆ ਸਾਨੂੰ ਮਿਲਦਾ ਜੀ, ਜਿਹਦੇ ਵਿੱਚ ਅਸੀਂ 1500 ਰੁਪਈਆ ਕਿਰਾਇਆ ਦਿੰਦੇ ਹਾਂ।
ਅੱਛਾ।
ਉਹਦੇ ਵਿੱਚੋਂ ਹੀ ਫਿਰ ਸਾਏ ਦੀ ਦਵਾਈ ਬੂਟੀ ਵੀ ਆਉਣੀ ਆ, ਕਿਤੇ ਆਉਣਾ ਜਾਣਾ ਵੀ ਆ, ਉਹਦੇ ਵਿੱਚੋਂ ਵੀ ਅਸੀਂ ਟੈਂਟ ਕਰਦੇ ਹਾਂ ਵੀ ਇਹ ਕਿਸ ਤਰ੍ਹਾਂ ਕਰੀਏ।
ਅੱਛਾ ਜੀ।
ਹਾਂਜੀ, ਹੋਰ ਸਾਨੂੰ ਕੋਈ ਸਾਧਨ ਨਹੀਂ, ਇੱਕੋ ਮੇਰੀ ਬੇਟੀ ਆ।
ਇਹੋ ਬੇਟੀ ਆ?
ਹਾਂਜੀ, ਹਾਂਜੀ।
ਕਿੰਨੇ ਸਾਲਾਂ ਦੀ ਆ ਬੇਟੀ?
ਇਹ 8 ਸਾਲਾਂ ਦੀ ਆ।
8 ਸਾਲਾਂ ਦੀ ਆ। ਹਾਂਜੀ। ਸਕੂਲ ਜਾਂਦੀ ਆ?
ਹਾਂਜੀ, ਸਕੂਲ ਜਾਂਦੀ ਆ। ਫੀਸ ਦੇਣ ਜੋਗੇ ਸਾਡੇ ਤੋਂ ਕੋਈ ਪੈਸਾ ਧੇਲਾ ਨਹੀਂ ਹੈਗਾ। ਅਸੀਂ ਕਦੇ ਖਵਾਹਿਸ਼ ਆਪਣੀ ਅਸੀਂ ਪੂਰੀ ਕਰ ਸਕੀਏ। ਬਸ ਇਸ ਤਰ੍ਹਾਂ ਹੀ ਜੇ ਜਿੱਧਰ ਕੰਮ ਕਰਦੀ ਉੱਧਰ ਸਾਨੂੰ ਕੁਛ ਮਿਲ ਜੇ ਤੇ ਠੀਕ ਆ। ਉਹ ਅੰਦਰ ਸਮਾਨ ਸਾਡੇ ਤੋਂ ਪਿਆ ਵਾ, ਉਹ ਵੀ ਕੰਮਾਂ ਵਾਲਿਆਂ ਨੇ ਸਾਨੂੰ ਦਿੱਤਾ, ਸਾਡੇ ਤੋਂ ਬਣਨ ਜੋਗਾ ਕੋਈ ਨਹੀਂ ਹੈਗਾ।
ਅੱਛਾ ਜੀ।
ਹਾਂਜੀ, ਇੱਥੋਂ ਤੱਕ ਸਾਡੀ ਕੰਡੀਸ਼ਨ ਮਾੜੀ ਆ। ਤੇ ਮਦਦ ਸਾਡੀ ਕਿਸੇ ਨੇ ਨਹੀਂ ਕੀਤੀ, ਖਾਸ ਕਰਕੇ ਸਾਡੇ ਪਿੰਡ ਚੋਂ।
ਅੱਛਾ ਜੀ। ਕਿਸੇ ਨੇ ਮਦਦ ਨਹੀਂ ਕੀਤੀ?
ਨਾ।
ਦੋਸਤੋ, ਬਹੁਤ ਲੋੜਵੰਦ ਪਰਿਵਾਰ ਆ, ਤਰਸਯੋਗ ਪਰਿਵਾਰ ਆ। ਤੁਹਾਨੂੰ 100, 200, 500 ਨਾਲ ਕੁਛ ਫਰਕ ਨਹੀਂ ਪੈਣਾ, ਇਹਨਾਂ ਦੀ ਮਦਦ ਹੋ ਜਾਣੀ ਹੈ। ਤੇ ਅਸੀਂ ਬਗਾਨਿਆਂ ਦੀਆਂ ਮਦਦਾਂ ਕਰ ਕਰਕੇ ਰੋਡਾਂ ਤੇ ਲੰਗਰ ਲਾ ਲਾ ਕੇ ਕਮਲੇ ਹੋਏ ਪਏ ਆ। ਕਿਉਂ ਨਾ ਅਸੀਂ ਆਪਣਿਆਂ ਦੀ ਬਾਂਹ ਫੜੀਏ।
ਜੇ ਆਪਣਿਆਂ ਦੀ ਬਾਂਹ ਫੜਾਂਗੇ, ਹੋ ਸਕਦਾ ਆਪਣਾ ਕਿੰਨਾ ਕੁ ਸਾਡਾ ਭਲਾ ਹੋਊਗਾ। ਤੇ ਅਸੀਂ ਸਾਰਿਆਂ ਸੱਜਣਾਂ ਅਗਾੜੀ ਬੇਨਤੀ ਕਰਦੇ ਹਾਂ, 100, 200, 500 ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਇਹ ਪਰਿਵਾਰ ਦੀ ਮਦਦ ਹੋ ਜਾਣੀ ਹੈ। ਅਕਾਊਂਟ ਨੰਬਰ ਉੱਪਰ ਆ ਰਿਹਾ ਵਾ ਪਰਿਵਾਰ ਦਾ, ਇਹਦੇ ਵਿੱਚ ਜ਼ਰੂਰ ਦਸਵੰਧ ਭੇਜੋ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।